Welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਕਿਵੇਂ ਹੋ ਤੁਸੀਂ, ਜਰੂਰ ਦੱਸਿਆ ਕਰੋ। ਤੇ ਅੱਜ ਮੇਰਾ ਵਲੌਗ ਹੋ ਗਿਆ ਸ਼ਾਮ ਤੋਂ ਸਟਾਰਟ ਤੇ ਫਾਈਨਲੀ ਟਾਈਮ ਹੋ ਗਿਆ ਵਾ ਸਾਢੇ ਚਾਰ ਹੋ ਗਿਆ। ਤੇ ਮੈਂ ਸਾਰਾ ਕੰਮ ਤਾਂ ਵੈਸੇ ਮਤਲਬ ਅੱਜ ਬਹੁਤ ਸਾਰੇ ਕੰਮ ਸੀ ਤੇ ਕੰਮ ਤਾਂ ਮੈਂ ਸਾਰਾ ਖਤਮ ਕਰ ਹੀ ਲਿਆ ਸੀਗਾ। ਝਾੜੂ ਪੋਚੇ ਦਾ ਸਾਰਾ ਕੁਝ ਸਾਰਾ ਕੁਝ ਖਤਮ ਕਰ ਲਿਆ ਸੀਗਾ, ਝਾੜੂ ਪੋਚਾ, ਭਾਂਡੇ ਵਗੈਰਾ ਸਾਰਾ ਕੁਝ। ਤੇ ਸਬਜ਼ੀ ਮੇਰੀ ਅੱਜ ਮੈਨੂੰ ਟੈਨਸ਼ਨ ਨਹੀਂ ਹੈਗੀ ਗੀ ਕਿਉਂਕਿ ਸਬਜ਼ੀ ਮੇਰੀ ਬਣੀ ਹੋਈ ਆ। ਤੇ ਕਾਲੇ ਛੋਲੇ, ਜਿਹੜੇ ਕਾਲੇ ਛੋਲੇ ਵੀ ਨਹੀਂ, ਜਿਹੜੇ ਛੋਲੇ ਛੋਲੀਆ ਨਹੀਂ ਹੁੰਦਾ ਅੱਜ ਕੱਲ੍ਹ, ਤੇ ਉਹ ਵਾਲਾ ਛੋਲੀਏ ਸਬਜ਼ੀ ਬਣਾਈ ਹੋਈ ਸੀਗੀ। ਕੀ ਆ, ਤੇ ਉਹਦੀ ਸਬਜ਼ੀ ਬਣਾਈ ਹੋਈ ਸੀਗੀ। ਤੇ ਮੈਂ ਕਿਹਾ ਅੱਜ ਸਬਜ਼ੀ ਦੀ ਕੋਈ ਟੈਨਸ਼ਨ ਨਹੀਂ ਹੈਗੀ, ਬਸ ਰੋਟੀ ਪਕਾਉਣੀ ਆ। ਤੇ ਕੱਲ੍ਹ ਮੇਰੀ ਮ- ਮਤਲਬ ਕੁੜੀ ਤੇ ਮੇਰੇ ਮਤਲਬ ਮੁੰਡਾ ਦੋਨੇ ਜਾਣੇ ਭੈਣ ਭਰਾ ਗਏ ਸੀ ਮੋਗੇ। ਤੇ ਭੈਣ ਭਰਾ ਗਏ ਸੀ ਮੋਗੇ ਤੇ ਇਹ ਨਾ ਮਤਲਬ ਇਹ ਦੂਜਾ ਇਹ ਜਿਹੜੀਆਂ ਦੰਦਾਂ ਵਿੱਚ ਤਾਰਾਂ ਪਾਈਆਂ ਹੋਈਆਂ, ਉਹ ਕਸਾਉਣੀਆਂ ਸੀਗੀਆਂ। ਉਹ ਮਹੀਨੇ ਬਾਅਦ ਕਸਾ ਕੇ ਲੈ ਕੇ ਆਉਣੀ, ਫਿਰ ਕੀ ਹੁੰਦਾ ਗਾ? ਦੇਖੀ ਕਰੀ ਜਾਂਦੇ ਹੱਥ ਜੋੜਦੀ, ਨਾ ਦੱਸ, ਨਾ ਦੱਸ, ਨਾ ਦੱਸ। ਤੇ ਫਿਰ ਕੀ ਹੋਇਆ, ਇਹ ਕਿਹੜਾ ਕੋਈ ਗਲਤ ਗੱਲ ਆ? ਤੇ ਮੈਂ ਪਹਿਲਾਂ ਹੀ ਦੱਸ ਦਿੰਦੀ ਹਾਂ ਤੁਹਾਨੂੰ, ਜਿੱਥੇ ਮਤਲਬ ਮੇਰੀ ਲੁਧਿਆਣੇ ਮੇਰੀ ਦੀਦੀ ਕੇ ਪਿੰਡ ਮਤਲਬ ਲੁਧਿਆਣੇ, ਉੱਥੇ ਗਏ ਸੀਗੇ ਬੱਚੇ। ਮੈਂ ਇਕੱਲੀ ਨਹੀਂ ਗਈ ਕਿਉਂਕਿ ਗੱਡੀ ਦੇ ਵਿੱਚ ਥਾਂ ਹੈ ਨਹੀਂ ਸੀਗਾ ਬਿਲਕੁਲ ਵੀ, ਤੇ ਮੇਰਾ ਛੋਟਾ ਮੁੰਡਾ ਨਹੀਂ ਗਿਆ ਗਾ। ਤੇ ਚਲੋ ਕੋਈ ਗੱਲ ਨਹੀਂ, ਅਸੀਂ ਫੇਰ ਮਿਲ ਆਵਾਂਗੇ ਕਿਤੇ ਜਾ ਕੇ। ਤੇ ਸਾਰੇ ਬੱਚੇ ਚਲੇ ਗਏ ਸੀ। ਥੋੜ੍ਹੀ ਥੋੜ੍ਹੀ ਉੱਥੋਂ ਕਲਿੱਪ ਬਣਾਈ ਹੈ, ਚੰਗੀ ਤਰ੍ਹਾਂ ਇਹਨਾਂ ਵਲੌਗ ਨਹੀਂ ਬਣਾਇਆ ਹੈਗਾ, ਵੀਡੀਓ ਬਣਾਈ ਹੋਈ ਨਹੀਂ ਗੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਚੰਗੀ ਤਰ੍ਹਾਂ ਬਣਾਇਓ, ਜਿੰਨੀ ਕੁ ਹੋਈ ਹੈ ਸ਼ੂਟ ਥੋੜ੍ਹੀ ਬਹੁਤੀ, ਉਹ ਆਪਾਂ ਵਿੱਚ ਇਹਦੇ ਕਲਿੱਪ ਸ਼ੂਟ ਕਰ ਮਤਲਬ ਵਿੱਚ ਐਡ ਕਰ ਦਾਂਗੇ, ਜੋੜ ਦਾਂਗੇ ਜੀ। ਤੇ ਵਲੌਗ ਨੂੰ ਪਿਆਰ ਦੇ ਨਾਲ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਵੀ ਕਰਨਾ ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ, ਪਲੀਜ਼ ਮੇਰੀ ਖੁਸ਼ੀ ਦੇ ਲਈ ਲਾਈਕ ਜ਼ਰੂਰ ਕਰ ਦਿਆ ਕਰੋ। ਵਲੌਗ ਨੂੰ ਦੇਖ ਕੇ ਵੀਡੀਓ ਨੂੰ ਦੇਖ ਲਿਆ ਕਰੋ ਤੇ ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਠੀਕ ਹੈ। ਜਿਹਨੇ ਨਹੀਂ ਚੈਨਲ ਨੂੰ subscribe ਕੀਤਾ ਤੇ ਜ਼ਰੂਰ ਕਰ ਲਿਓ। ਤੇ ਕੱਪੜੇ ਬਹੁਤ ਸੀਗੇ, ਮਤਲਬ ਤਿੰਨ ਤਿੰਨ ਚਾਰ ਦਿਨਾਂ ਦੇ ਕੱਪੜੇ ਸੀਗੇ, ਸਾਰੇ ਕੱਪੜੇ ਧੋਤੇ ਮਸ਼ੀਨ ਦੇ ਵਿੱਚ। ਫਿਰ ਸਿਰ ਪਿੰਡੇ ਸਾਰੇ ਜਾਣੇ ਅੱਜ ਨਹਾਤੇ ਆ ਗਾਇਸ। ਨਹਾ ਕੇ ਆਪਾਂ ਸਾਰਾ ਕੰਮ ਕੰਮ ਖਤਮ ਕੀਤਾ। ਉਹ ਛੋਟਾ ਸਾਡਾ ਛੋਟਾ ਮੁੰਡਾ ਦੇਖ ਸਕਦੇ ਜਿੱਦਾਂ ਕਿ ਪੜ੍ਹਦਾ ਪਿਆ ਵਾ। ਤੇ ਦੋ ਤਣੀਆਂ ਪੂਰੇ ਭਰ ਕੇ ਮੈਂ ਕੱਪੜੇ ਧੋਤੇ ਆ, ਤਿੰਨ ਚਾਰ ਦਿਨਾਂ ਬਾਅਦ ਕੱਪੜੇ ਧੋਈ ਦੇ ਆ। ਤੇ ਦੇਖ ਲਓ ਜੀ, ਮਸ਼ੀਨ ਵਗੈਰਾ ਸਾਰਾ ਕੁਛ ਅੰਦਰ ਰੱਖਤਾ। ਤੇ ਸਾਡੇ ਬਾਪੂ ਜੀ ਆ ਗਏ ਅੱਜ। ਧੁੱਪ ਦੇਖ ਹੀ ਸਕਦੇ ਆ, ਧੁੱਪ ਬਹੁਤ ਆ। ਤੇ ਪਾਲਕ ਸਾਡੀ ਦੇਖੋ ਕਿੱਡੀ ਕਿੱਡੀ ਹੋ ਗਈ ਆ। ਆ ਸਾਡੇ ਗੰਢੇ ਬੀਜੇ ਹੋਏ ਸੀਗੇ, ਇਹ ਲਾਏ ਹੋਏ ਸੀ ਗੰਢੇ, ਤੇ ਇਹ ਬਿਲਕੁਲ ਵੀ ਨਹੀਂ ਹੋਏਗੇ ਕਿਉਂਕਿ ਠੰਡ ਨਾਲ ਮਰ ਗਏ ਸੀ। ਉੱਧਰਲੇ ਪਾਸੇ ਤੇ ਦੇਖ ਹੀ ਸਕਦੇ ਹੈ ਹੀ ਨਹੀਂ ਬਿਲਕੁਲ ਵੀ, ਮੱਚ ਗਏ ਸਾਰੇ। ਤੇ ਇੱਥੇ ਇੱਥੇ ਥੋੜ੍ਹੇ ਜਿਹੇ ਹੋਇਆ, ਰੇਹ ਰੂ ਵੀ ਨਹੀਂ ਪਾਈ ਹੈਗੀ ਇਹਨਾਂ ਨੂੰ, ਰੇਹ ਤੋਂ ਬਗੈਰ ਤਾਂ ਕਿੱਥੇ ਹੁੰਦੇ, ਕੁਛ ਵੀ ਨਹੀਂ ਹੁੰਦਾ ਗਾ। ਤੇ ਬਸ ਹੁਣ ਥੋੜ੍ਹੀ ਮੇਥੀ ਹੋਈ ਆ। ਧਨੀਆ ਤੁਸੀਂ ਦੇਖ ਹੀ ਸਕਦੇ ਆ, ਬਿਲਕੁਲ ਵੀ ਧਨੀਆ ਯਾਨੀ ਸਾਫ਼ ਹੋਇਆ ਪਿਆ। ਤੇ ਪਾਲਕ ਦੇਖੋ ਕਿੱਡੀ ਕਿੱਡੀ ਹੋਈ ਵੀ ਆ, ਹਨਾ।
ਬੋਲ। ਤੇ ਪਾਲਕ ਤੁਸੀਂ ਦੇਖ ਹੀ ਲਈ ਆ ਕਿੱਡੀ ਕਿੱਡੀ ਹੋਈ ਵੀ ਆ। ਤੇ ਮੈਂ ਵੀ ਹੁਣ ਸਾਰਾ ਕੰਮ ਖਤਮ ਕਰਕੇ ਹੋ ਗਈ ਆ ਫ੍ਰੀ, ਤੇ ਮੈਂ ਸਾਰਾ ਕੰਮ ਖਤਮ ਕਰ ਲਿਆ ਤੇ ਮੇਰੀ ਹੋਈ ਪਈ ਹੈ ਬਸ।
ਵੱਧ ਗਈ ਵੀ।
ਹੁਣ ਬਹੁਤ ਜ਼ਿਆਦਾ ਕੰਮ ਕੀਤਾ ਮੈਂ ਤੇ ਅੱਜ, ਕਿਉਂਕਿ ਹੁਣ ਮੈਂ ਸਾਰਾ ਮੈਂ ਆਪ ਹੀ ਖੁਦ ਕਰ ਲੈਂਦੀ ਹਾਂ, ਝਾੜੂ ਪੋਚਾ ਸਾਰਾ ਕੁਝ ਆਪਾਂ ਫੱਟੇ ਚੱਕਦਾ ਹੀ ਤੇ ਸਾਰਾ ਕੰਮ ਕਰ ਲੈਂਦੇ ਹੁੰਦੇ ਹਾਂ। ਕਿਉਂਕਿ ਜੇ ਮੈਂ ਕੰਮ ਕਰੂੰਗੀ ਤੇ ਮੇਰੀ ਥੋੜ੍ਹੀ ਮਤਲਬ ਮੈਂ ਠੀਕ ਰਹੂੰਗੀ ਪਹਿਲਾਂ ਵਾਂਗੂ, ਅਤੇ ਜੇ ਮੈਂ ਖਾ ਪੀ ਕੇ ਬੈਠ ਜੂੰਗੀ, ਥੋੜ੍ਹਾ ਥੋੜ੍ਹਾ ਨਾ ਕੰਮ ਕਰੂੰਗੀ, ਫਿਰ ਤਾਂ ਤੁਹਾਨੂੰ ਪਤਾ ਹੀ ਆ ਮੇਰਾ ਪੇਟ ਵੀ ਵਧੂਗਾ ਅਤੇ ਮੈਂ ਮੋਟੀ ਵੀ ਹੋਊਂਗੀ। ਅਤੇ ਮੈਂ ਮੋਟੀ ਮੈਂ ਨਹੀਂ ਹੋਣਾ ਚਾਹੁੰਦੀ, ਕਿਉਂਕਿ ਮੈਂ ਬਿਲਕੁਲ ਵੀ ਮੈਨੂੰ ਮਤਲਬ ਸਰੀਰ ਮੋਟਾ ਬਿਲਕੁਲ ਵੀ ਨਹੀਂ ਚੰਗਾ ਲੱਗਦਾ। ਨਾਲ ਤਾਂ ਦੇਖੋ ਬਿਮਾਰੀਆਂ ਲੱਗਦੀਆਂ ਅਤੇ ਨਾਲੇ ਬੰਦਾ ਕੰਮ ਵਾਲਾ ਨਹੀਂ ਰਹਿੰਦਾ ਗਾ। ਮੇਨ ਚੀਜ਼ ਕੰਮ ਨਹੀਂ ਹੁੰਦਾ। ਮੇਰੇ ਤੋਂ ਤਾਂ ਹੁਣੇ ਨਹੀਂ ਉੱਠ ਕੇ ਬੈਠਿਆ ਜਾਂਦਾ ਅਤੇ ਨਾ ਹੀ ਮੇਰੇ ਤੋਂ ਉੱਠਿਆ ਜਾਂਦਾ ਜਦੋਂ ਮੈਂ ਬੈਠ ਜਾਂਦੀ ਹਾਂ, ਅਤੇ ਨਾ ਬਹੁਤ ਜ਼ਿਆਦਾ ਔਖਾ ਵਾ ਮੈਨੂੰ। ਅਤੇ ਬਾਕੀ ਇੱਕ ਹੋਰ ਚੀਜ਼ ਦਿਖਾਉਣੀ ਸੀ ਤੁਹਾਨੂੰ। ਅਤੇ ਹਾਂਜੀ, ਜੋ ਕੁਛ ਵੀ ਮੇਰੇ ਬੱਚੇ ਲੈ ਕੇ ਆਏ ਸੀਗੇ ਮੋਗੇ, ਉਹ ਆਪਾਂ ਸਾਰੀ ਚੀਜ਼ ਵਿੱਚ ਇਹਦੇ ਜ਼ਰੂਰ ਤੁਹਾਨੂੰ ਦਿਖਾਵਾਂਗੇ, ਅਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਇੱਕ ਮਤਲਬ ਸਾਡੀ ਇੱਕ ਮਤਲਬ ਬਹੁਤ ਵੱਡੀ ਮਤਲਬ ਚੀਜ਼ ਸੀ ਜਿਹੜੀ ਕਿ ਸਾਨੂੰ ਮਿਲ ਗਈ ਉਹ, ਅਤੇ ਮੈਂ ਇਹ ਚੀਜ਼ ਤੁਹਾਨੂੰ ਬਾਅਦ 'ਚ ਦੱਸੂੰਗੀ। ਅਤੇ ਉਹਦੀ ਖੁਸ਼ੀ ਵਿੱਚ ਅਸੀਂ ਲੈ ਕੇ ਆਏ ਸੀ ਜੀ ਬਰਫੀ। ਖਾ ਲਓ, ਮੂੰਹ ਮਿੱਠਾ ਕਰ ਲਓ। ਵੈਸੇ ਤਾਂ ਬੱਚਿਆਂ ਨੇ ਸਾਰਿਆਂ ਨੇ ਖਾ ਲਿਆ, ਬਾਬਾ ਜੀ ਨੂੰ ਮੱਥਾ ਵੀ ਟੇਕਤਾ ਸੀਗਾ, ਅਤੇ ਸਾਡੀ ਮਹਾਰਾਜ ਜੀ ਨੇ ਬੇਨਤੀ ਪੂਰੀ ਕੀਤੀ ਆ, ਮਤਲਬ ਸਾਡੀ ਅਰਦਾਸ ਪੂਰੀ ਹੋਈ ਆ। ਵਾਹਿਗੁਰੂ ਨੇ, ਪਰਮਾਤਮਾ ਨੇ ਰੰਗ ਭਾਗ ਲਾਇਆ ਅਤੇ ਚੰਗੇ ਚੰਗੀ ਚੀਜ਼ ਮਤਲਬ ਸਾਡੇ ਨਾਲ ਹੋਈ ਆ। ਇਹ ਚੀਜ਼ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ, ਅਤੇ ਜੇ ਤੁਸੀਂ ਇਹ ਚੀਜ਼ ਨੂੰ ਮਤਲਬ ਸਰਪ੍ਰਾਈਜ਼ ਹੈ ਤੁਹਾਡੇ ਲਈ, ਵੇਟ ਕਰੋ, ਵੇਟ ਐਂਡ ਵਾਚ, ਠੀਕ ਹੈ ਜੀ। ਅਤੇ ਹਾਂ ਹਾਂਜੀ ਦੋਸਤੋ, ਆਹ ਕੱਪੜੇ ਆ ਜਿਹੜੇ ਆਪਾਂ ਲੈ ਕੇ ਆਂਦੇ ਸੀਗੇ। ਮੇਰੇ ਹਸਬੈਂਡ ਦੀ ਪੈਂਟ ਸ਼ਰਟ ਆ, ਮੇਰੇ ਮੁੰਡੇ ਦਾ ਕੋਟ। ਉਹ ਕੋਟ ਹੋਰ ਸੀਗਾ ਜਿਹੜਾ ਮੈਂ ਵੇਖਿਆ ਸੀਗਾ, ਉਹ ਬੜਾ ਪਿਆਰਾ ਫਿੱਕਾ ਕਲਰ ਸੀ, ਸੋਹਣਾ ਇਹ ਵੀ ਬਹੁਤ ਆ, ਬਟ ਇਹ ਫਿੱਕਾ ਬਲੂ ਦੇ ਵਿੱਚ ਆ, ਬਲੂ ਵੀ ਨਹੀਂ ਹੈਗਾ ਗਾ ਫਿੱਕਾ, ਮੈਂ ਤੈਨੂੰ ਕਿਵੇਂ ਦੱਸਾਂ, ਬਲੂ ਦੇ ਵਿੱਚ ਹੀ ਆ, ਮਤਲਬ ਬਹੁਤ ਫਿੱਕਾ ਵਾ। ਅਤੇ ਉਹ ਕਲਰ ਬੜਾ ਪਿਆਰਾ ਸੀ, ਉਹ ਬਾਰਾਂ ਸੌ ਦਾ ਸੀ। ਇਹ ਜਣੀ ਦੀ ਇਹ ਮਤਲਬ ਲੈ ਕੇ ਆਏ ਅੱਠ ਸੌ ਰੁਪਏ ਦਾ, ਅੱਠ ਸੌ ਰੁਪਏ ਦਾ ਕੋਟ ਲੈ ਕੇ ਆਇਆ ਇਹ ਵਾਲਾ। ਅਤੇ ਮੇਰੇ ਮਤਲਬ ਹਸਬੈਂਡ ਦੀ ਪੈਂਟ ਸ਼ਰਟ ਆਈ ਗਿਆਰਾਂ ਸੌ ਰੁਪਏ ਦੀ ਪੈਂਟ ਸ਼ਰਟ ਆਈ ਸੀ। ਅਤੇ ਮੇਰੀ ਕੁੜੀ ਦਾ।
ਜਿਉ ਜਾਣ ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਿਉ ਵਸਾਣ। ਗਰਭ ਕਰਤਾ ਦੇਖੋ ਬਿਨਸੈ ਜਿਨ ਮੈਂ ਮੀਤ, ਜੈ ਪ੍ਰਾਣੀ ਹਰ ਜਸ ਕਹਿਓ।
ਕੋਈ ਕਰ ਗੱਲ ਸੁਣਾਵੇ ਹਰੀ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ।
ਹਾਂਜੀ, ਇੱਥੇ ਗੁਰੂ ਮਹਾਰਾਜ ਜੀ ਮਤਲਬ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਸੀ। ਤੇ ਫਿਰ ਤੁਹਾਡੇ ਸਾਰਿਆਂ ਦੀਆਂ ਵਿਸ਼ੇਸ਼ ਮਹਾਰਾਜ ਪੂਰੀ ਕਰਨ, ਇਹਨਾਂ ਦੀਆਂ ਵੀ ਲੰਮੀਆਂ ਉਮਰਾਂ ਤੰਦਰੁਸਤੀਆਂ ਬਖਸ਼ੇ ਬਾਬਾ ਜੀ, ਇਹਨਾਂ ਦੀ ਝੋਲੀਆਂ ਹਮੇਸ਼ਾ ਖੁਸ਼ੀਆਂ ਨਾਲ ਭਰੀ ਰੱਖੇ। ਤੇ ਸਾਰੇ ਜਣੇ ਗੱਡੀ ਤੇ ਚੱਲੇ ਸੀ ਜੀ। ਤੇ ਇੱਥੇ ਵਾਪਸ ਆ ਕੇ ਵੇਖੋ ਸਾਰੇ ਜਣੇ ਇੱਥੇ ਬੱਚੇ, ਬੱਚਾ ਪਾਰਟੀ, ਸਾਰੇ ਜਣੇ ਸਿਆਣੇ ਛੋਟੇ ਵੱਡੇ ਸਾਰੇ ਬੈਠੇ ਇੱਕ ਦੂਜੇ ਨਾਲ ਰਾਏ ਸਲਾਹ ਕਰਦੇ ਪਏ ਸੀ, ਗੁਫ਼ਤਗੂ ਜਿਵੇਂ ਕਿ ਬਸ ਚੱਲੇ ਸੀ, ਤਿਆਰੀ ਸੀ ਸਾਰਿਆਂ ਦੀ ਆਪਣੋ ਆਪਣੀ ਘਰੇ ਜਾਣ ਦੀ। ਇੱਥੇ ਫਿਰ ਬੱਚੇ ਛੱਤ ਉੱਪਰ ਆ ਗਏ, ਸਾਰਾ ਸਮਾਨ ਵਾਧੂ ਘਾਟੂ ਦਾ ਉੱਪਰ ਰੱਖਿਆ ਹੋਇਆ ਸੀ। ਇੱਥੇ ਜਿਹੜੀ ਇਹਨਾਂ ਦੀ ਨਿੱਕੀ ਆ, ਕੀ ਇਹਦਾ ਨਾਂ ਪਤਾ ਨਹੀਂ ਮੈਨੂੰ ਤਾਂ ਵੈਸੇ, ਮੈਂ ਭੁੱਲ ਜਾਂਦੀ ਹਾਂ। ਤੇ ਤਾਂ ਵਾਲਾ ਵਿਊ ਦੇਖਦੇ ਕਿੰਨਾ ਸੋਹਣਾ, ਸਾਰੇ ਪਾਸਿਓਂ ਤੋਂ ਵਧੀਆ ਲੱਗਦਾ ਪਿਆ, ਖੇਤ ਵੀ ਆ ਤੇ ਘਰ ਵੀ ਆ, ਬਹੁਤ ਹੀ ਸੋਹਣਾ ਜਣੀ ਦੀ। ਤੇ ਬੜਾ ਵਧੀਆ ਇੱਥੇ ਸਮਾਨ ਸਮੂਨ ਪਿਆ ਸੀਗਾ। ਤੇ ਇੱਥੇ ਖਾਣ ਪੀਣ ਵਾਲਾ ਸਮਾਨ ਸੀਗਾ ਜੀ ਲੱਗਿਆ ਹੋਇਆ, ਟੈਂਟ ਬਾਹਰ ਦੇ ਮੇਨ ਗੇਟ ਦੇ ਮੂਹਰੇ ਸੀਗਾ ਗਲੀ ਦੇ। ਤੇ ਸਾਰੇ ਜਣੇ ਖਾ ਪੀ ਕੇ, ਚਾਹ ਪਾਣੀ ਪੀ ਕੇ ਆ ਵੀ ਦੀਦੀ ਜੀ। ਤੇ ਜਿਹੜੇ ਸਮਾਨ ਸਮੂਨ ਮਤਲਬ ਆਪਣਾ ਰੱਖੀ ਜਾਂਦੇ ਆ, ਸਾਰੇ ਜਣੇ ਦੀ ਹੁਣ ਤਿਆਰੀ ਹੈ ਜੀ। ਤੇ ਫਿਰ ਬਸ ਇੱਦਾਂ ਖਾ ਪੀ ਕੇ ਫਿਰ ਬੱਚਿਆਂ ਨੇ, ਆਹ ਮੇਨ ਗੇਟ ਹੈ ਜੀ, ਇੱਥੇ ਮੇਨ ਗੇਟ ਦੇ ਮੂਹਰੇ ਟੈਂਟ ਲੱਗਿਆ ਹੋਇਆ ਸੀਗਾ। ਤੇ ਬਸ ਘਰ ਬਹੁਤ ਹੀ ਜ਼ਿਆਦਾ ਸੋਹਣਾ, ਬੜਾ ਹੀ ਪਿਆਰਾ। ਇੱਥੇ ਤਾਂ ਥੋੜ੍ਹਾ ਜਿਹਾ ਇਹਨਾਂ ਨੇ ਵੀਡੀਓ ਉਸ ਹਿਸਾਬ ਨਾਲ ਬਣਾਈ ਆ। ਤੇ ਇੱਥੇ ਫਿਰ ਛੱਤ ਉੱਤੇ ਆ ਗਏ ਸੀ ਜਵਾਕ। ਹਾਂਜੀ, ਇੱਥੇ ਫਿਰ ਸਾਰੇ ਜਣੇ ਇੱਕ ਦੂਜੇ ਨਾਲ ਰਾਏ ਸਲਾਹ ਕਰਦੇ ਪਏ ਸੀ। ਇਹ ਮੁੰਡਾ ਮੇਰਾ ਵੇਖ ਲਓ, ਬੱਚਿਆਂ ਨਾਲ ਬੱਚਾ ਬਣਿਆ ਹੋਇਆ ਖੇਡਣ। ਤੇ ਵਲੌਗ ਦਾ ਮੈਂ ਕਰਦੀ ਹਾਂ ਐਂਡ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ subscribe ਕਰ ਲੈਣਾ। ਬਾਏ ਬਾਏ ਜੀ, ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦਾ, ਤਦ ਤੱਕ ਧਿਆਨ ਰੱਖਣਾ।